ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V। ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਾਂਗੇ ਫਿਰ ਤੋਂ ਸਿਆਸਤ ਨੂੰ ਲੈ ਕੇ। ਸਿਆਸਤ ਦੇ ਵਿੱਚ ਇੱਕ ਨਵਾਂ ਭੂਚਾਲ ਜਿਹੜਾ ਲਿਆ ਦਿੱਤਾ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੇ, ਜੋ ਕਿ ਮਾਝੇ ਦੇ ਜਰਨੈਲ ਹੈਗੇ ਨੇ। ਉਹਨਾਂ ਵੱਲੋਂ ਤਿੱਖੇ ਵਾਰ ਜਿਹੜੇ ਹੈਗੇ ਆ ਉਹ ਕਾਂਗਰਸ ਤੇ ਵੀ ਕੀਤੇ ਜਾ ਰਹੇ ਹੈਗੇ ਕਿ ਬੀਜੇਪੀ ਤੇ ਵੀ ਕੀਤੇ ਜਾ ਰਹੇ ਹੈਗੇ ਕਿ ਨਾਲ ਦੇ ਨਾਲ ਭਗਵੰਤ ਸਿੰਘ ਮਾਨ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਹੈਗੇ ਆ, ਉਹਨਾਂ ਉੱਤੇ ਵੀ ਕੀਤੇ ਜਾ ਰਹੇ ਹੈਗੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਪੰਜਾਬ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦੀ ਕੋਈ ਵੀ ਹੋਂਦ ਨਹੀਂ ਹੈਗੀ। ਲੋਕ ਲੋਕਾਂ ਦਾ ਧਿਆਨ ਮੁ- ਮੁੜ ਤੋਂ ਹੁਣ ਸ਼੍ਰੋਮਣੀ ਅਕਾਲੀ ਦਲ ਵੱਲ ਹੋ ਗਿਆ ਕਿ ਅਸੀਂ ਵੱਡੀ ਲੀਡ ਜਿਹੜਾ ਹੈਗੀ ਉਹ ਪੰਜਾਬ ਦੇ ਵਿੱਚ ਉਹ ਸੀਟਾਂ ਜ਼ਰੂਰ ਕੱਢਾਂਗੇ। ਉਹ ਨਾਲ ਦੇ ਨਾਲ ਮੁੱਖ ਮੰਤਰੀ ਨੇ ਅਜੇ ਤੱਕ ਸਿਰਫ ਕੁਛ ਨਹੀਂ ਕੀਤਾ ਸਿਵਾਏ ਝੂਠੇ ਲਾਰਿਆਂ ਤੋਂ। ਇਹ ਕਹਿਣਾ ਹੈਗਾ ਸੀ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦਾ। ਕਿ ਜੇ ਗੱਲ ਕਰਦੇ ਅਮਿਤ ਸ਼ਾਹ ਦੀ ਰੈਲੀ ਦੌਰਾ- ਤੋਂ ਵੀ ਉਹਨਾਂ ਵੱਲੋਂ ਉਹਨਾਂ ਨੇ ਵੀ ਅਮਿਤ ਸ਼ਾਹ ਉੱਤੇ ਵੱਡੇ ਇਲਜ਼ਾਮ ਲਗਾਏ, ਮੋਦੀ ਸਰਕਾਰ ਉੱਤੇ ਵੱਡੇ ਇਲਜ਼ਾਮ ਜਿਹੜੇ ਲਗਾਏ ਜਾ ਰਹੇ ਹੈਗੇ ਆ। ਤੇ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਨੂੰ ਉਹਨਾਂ ਨੇ ਤਾਂ ਪੱਬਾਂ ਦੇ ਭਾਰ ਹੀ ਲਿਆ ਕੇ ਸੁੱਟ ਦਿੱਤਾ। ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਬੀਜੇਪੀ ਦੀ ਬੀ ਟੀਮ ਹੈਗੀ ਹੈਗੀ ਆ। ਵੈਸੇ ਇਹਨਾਂ ਵੱਲੋਂ ਅਲਾਇੰਸ ਜਿਹੜਾ ਗਿਆ, ਇੰਡੀਆ ਅਲਾਇੰਸ ਕੀਤਾ ਗਿਆ ਹੈਗਾ ਕਿ ਇਹਨਾਂ ਵੱਲੋਂ ਤਾਂ ਕੁਛ ਵੀ ਨਹੀਂ ਜਿਹੜਾ ਕਰਨਾ, ਕਿਉਂਕਿ ਪਿੱਛੇ ਜੇ ਆਪਾਂ ਗੱਲ ਕਰੀਏ ਕਿ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਸਰਕਾਰ ਜਿਹੜੀ ਕਾਂਗਰਸ ਦੀ ਪੰਜਾਬ ਦੇ ਵਿੱਚ ਰਹੀ ਸੀ, ਲੇਕਿਨ ਉਸ ਦੌਰਾਨ ਸਿਰਫ ਲਾਰੇ ਹੀ ਕੀਤੇ ਸੀ, ਹੋਰ ਕੁਛ ਨਹੀਂ ਕੀਤਾ। ਇਹ ਕਹਿ ਰਹੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ। ਕੀ ਕਹਿ ਰਹੇ ਨੇ, ਸੁਣੋ ਚੈਨਲ ਦੀ ਇਹ ਖਾਸ ਰਿਪੋਰਟ।
ਕਿ ਦਿੱਲੀ ਵਾਲਿਆਂ ਨੂੰ, ਜਿਹੜੇ ਦਿੱਲੀ ਤੋਂ ਸਰਕਾਰਾਂ ਚਲਾਉਂਦੇ ਆ, ਚਾਹੇ ਉਹ ਨਿੱਕੂ ਕੇਜਰੀਵਾਲ ਹੈ ਤੇ ਚਾਹੇ ਉਹ ਮੋਦੀ ਆ, ਉਹਨੂੰ ਸਬਕ ਸਿਖਾਉਣ ਦਾ ਮੌਕਾ ਆਇਆ। ਔਰ ਮੈਂ ਇਹ ਮਹਿਸੂਸ ਕਰ ਰਿਹਾ ਸਾਂ ਕਿ ਅੱਜ ਹਾਲਾਤ ਵੇਖੋ ਦੇਸ਼ ਦੇ ਬਦਲਾਵ ਦੇ ਨਾਂ ਤੇ ਪੰਜਾਬ ਦੇ ਕੀ ਬਣੇ ਆ। ਸਾਡੇ ਉੱਥੇ ਤਾਂ ਕਈ ਵੋਟਾਂ ਮੰਗਣ ਨਹੀਂ ਜਾਂਦੇ ਪਠਾਨਕੋਟ ਸੁਜਾਨਪੁਰ ਵਾਲੇ ਪਾਸੇ। ਮੈਂ ਕਿਹਾ ਕੀ ਗੱਲ ਹੋ ਗਈ, ਉੱਥੇ ਜਾਂਦੇ ਨਹੀਂ ਭਾਈ? ਹੌਲੀ ਦੇਣੀ ਇੱਕ ਕਹਿੰਦਾ ਉੱਠ ਕੇ, ਉੱਥੇ ਤਾਂ ਕਟਾਰੂ ਚੱਕ ਰਹਿੰਦਾ। ਸਾਧ ਸੰਗਤ ਜੀ, ਉੱਥੇ ਕਟਾਰੂ ਚੱਕ ਦਾ ਡਰ, ਜਲੰਧਰ 'ਚ ਬਲਕਾਰ ਸੋਹ ਦਾ ਡਰ, ਤਰਨ ਤਾਰਨ 'ਚ ਲਾਲਜੀਤ ਭੁੱਲਰ ਦਾ ਡਰ, ਜਿਹੜਾ ਕਦੇ ਸੁਨਿਆਰੇ ਭਾਈਚਾਰੇ ਨੂੰ ਤੇ ਕਦੇ ਘੁਮਿਆਰ ਆਪਣਾ ਰਾਮਗੜੀਆ ਭਾਈਚਾਰੇ ਨੂੰ ਮਾੜੀ ਸ਼ਬਦਾਵਲੀ ਬੋਲੇ। ਕਿ ਇਹ ਪੰਜਾਬ ਦਾ ਇਤਿਹਾਸ ਹੈ? ਕੀ ਇਹ ਪੰਜਾਬ ਦਾ ਪਿਛੋਕੜ ਹੈ? ਅੱਜ ਲੋੜ ਹੈ ਅੰਦਰ ਆਪ ਦੇ ਅੰਦਰ ਨੂੰ ਜਗਾਉਣ ਦੀ, ਅੱਜ ਲੋੜ ਹੈ ਆਪਣੇ ਅੰਦਰ ਨੂੰ ਸਵਾਲ ਪੁੱਛਣ ਦੀ ਕਿ ਜਦ ਇਹ ਜੇ ਲੋਕ ਕੁਰਸੀਆਂ ਤੇ ਬਹਿ ਜਾਣ, ਜਿਨ੍ਹਾਂ ਦੀ ਰੋਜ਼ ਤੀਜੇ ਦੂਜੇ ਤੀਜੇ ਦਿਨ ਏਡੀਆਂ ਖਤਰਨਾਕ ਤੇ ਅਸ਼ਲੀਲ ਵੀਡੀਓਆਂ ਸਾਹਮਣੇ ਆਉਂਦੀ ਆ, ਸਾਧ ਸੰਗਤ ਜੀ, ਕਿ ਇਹ ਜੇ ਲੋਕ ਪੰਜਾਬ ਨੂੰ ਚਲਾ ਸਕਦੇ ਆ? ਜਿਨ੍ਹਾਂ ਨੂੰ ਸ਼ਾਇਦ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਸੀ, ਅੱਜ ਉਹ ਪੰਜਾਬ 'ਚ ਬਦਲਾਵ ਦੇ ਵਜ਼ੀਰਾਂ ਦੇ ਤੌਰ ਤੇ ਕੰਮ ਕਰ ਰਹੇ ਆ। ਮੇਰੇ ਵੀਰੋ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਾਂਗੇ ਸਿਆਸਤ ਨੂੰ ਲੈ ਕੇ। ਸਿਆਸਤ ਦੀ ਰਾਜਨੀਤੀ ਵਿੱਚ ਇੱਕ ਵੱਡਾ ਹੈਗਾ ਭੂਚਾਲ ਆ ਚੁੱਕਾ ਹੈ, ਕਿਉਂਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਜੋ ਕਿ ਪੰਜਾਬ ਦੇ ਵਿੱਚ ਆਪਣੇ ਕੈਂਡੀਡੇਟਾਂ ਦੀ ਸਪੋਰਟ ਦੇ ਵਿੱਚ ਰੈਲੀ ਦੇ ਵਿੱਚ ਪਹੁੰਚੇ ਸੀ, ਜਿੱਥੇ ਕਿ ਉਹਨਾਂ ਵੱਲੋਂ ਇੱਕ ਬਿਆਨ ਜਾਰੀ ਕੀਤਾ, ਜਿਹਨੂੰ ਸੁਣ ਕੇ ਤੇ ਪੰਜਾਬ ਦੀ ਰਾਜਨੀਤੀ ਵਿੱਚ ਭੂਚਾਲ ਆ ਚੁੱਕਾ ਹੈ, ਜਿੱਥੇ ਉਹਨਾਂ ਨੇ ਪੰਜਾਬੀਆਂ ਦੀ, ਪੰਜਾਬ ਦੇ ਲੋਕਾਂ ਦੀ ਬਹੁਤ ਸਾਰੀ ਵਡਿਆਈ ਕੀਤੀ ਆ, ਨਹੁੰ ਮਾਸ ਦੇ ਰਿਸ਼ਤੇ ਦੀ ਗੱਲ ਕੀਤੀ ਆ, ਚੰਗਾ ਰਿਸ਼ਤਾ ਬਣਿਆ ਰਹਿਣ ਦੀ ਗੱਲ ਕੀਤੀ, ਉੱਥੇ ਨਾਲ ਇੰਨੀ ਗੱਲ ਵੀ ਆਖ ਦਿੱਤੀ ਆ ਕਿ ਜਿਨ੍ਹਾਂ ਨੇ ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਪਏ ਉਹਨਾਂ ਨੂੰ ਅਸੀਂ ਕਦੇ ਵੀ ਮਾਫ ਨਹੀਂ ਕੀਤਾ ਜਾਵੇਗਾ। ਇਹ ਕਿਹਾ ਹੈ ਅਮਿਤ ਸ਼ਾਹ ਵੱਲੋਂ ਕਿ ਜਿਹਨੂੰ ਦੇਖ ਕੇ ਹੁਣ ਹਰ ਕੋਈ ਬੰਦਾ ਆਪੋ ਆਪਣੇ ਪ੍ਰਤੀਕਿਰਿਆ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ। ਨਾਲ ਦੇ ਨਾਲ ਮੰਡ ਵੀ ਜਿਹੜੇ ਹੈਗੇ ਨੇ, ਗੁਰਸਿਮਰਤ ਸਿੰਘ ਮੰਡ, ਉਹਨਾਂ ਵੱਲੋਂ ਵੀ ਇੱਕ ਬਿਆਨ ਜਾਰੀ ਕਰ ਦਿੱਤਾ ਗਿਆ। ਕੀ ਕਹਿ ਰਹੇ ਨੇ ਗੁਰਸਿਮਰਤ ਸਿੰਘ ਮੰਡ, ਬਣੇ ਰਹੋ ਸਾਡੇ ਚੈਨਲ ਦੇ ਨਾਲ।
ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਤੁਹਾਨੂੰ ਪਤਾ ਹੀ ਆ ਇਲੈਕਸ਼ਨ ਦਾ ਟਾਈਮ ਚੱਲਦਾ ਪਿਆ। ਸਾਡੇ ਅੱਜ ਲੁਧਿਆਣਾ ਸ਼ਹਿਰ ਵਿੱਚ ਮਾਨਯੋਗ ਸ਼੍ਰੀ ਅਮਿਤ ਸ਼ਾਹ ਜੀ, ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ, ਉਹ ਸਾਡੇ ਲੁਧਿਆਣੇ ਵਿੱਚ ਕਰੀਬ ਸਾਢੇ ਪੰਜ ਛੇ ਵਜੇ ਉਹਨਾਂ ਨੇ ਪਹੁੰਚਣਾ ਸੀ। ਪਰ ਮੈਂ, ਤੁਹਾਨੂੰ ਪਤਾ ਹੀ ਆ ਕਿ ਮੈਂ ਅਯੁੱਧਿਆ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਰ ਦਰਸ਼ਨ ਕਰਨ ਗਿਆ ਸੀ, ਉੱਥੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਕੋਈ ਪ੍ਰਚਾਰ ਕਰਨ ਗਿਆ ਸੀ ਵਿਸ਼ਵਨਾਥ ਕਾਸ਼ੀ, ਤੇ ਅੱਜ ਹੀ ਆਇਆ, ਲੇਟ ਹੋ ਗਿਆ। ਇਸ ਕਰਕੇ ਭਰਾਵੋ ਆਪਾਂ ਜਾ ਨਹੀਂ ਸਕੇ, ਮਾਫੀ ਚਾਹੁੰਦੇ ਹਾਂ। ਲੇਕਿਨ ਗੱਲ ਇਹ ਆ, ਅੱਜ ਕੇਂਦਰੀ ਮੰਤਰੀ ਅਮਿਤ ਸ਼ਾਹ ਜੀ ਨੇ ਬਹੁਤ ਵੱਡਾ ਇੱਕ ਬਿਆਨ ਦਿੱਤਾ ਵਾ ਵੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਪੰਜ ਸਾਲ ਤੋਂ ਮੇਰਾ ਦੋਸਤ ਆ, ਮੈਂ ਧੰਨਵਾਦ ਕਰਦਾ ਵਾਂ। ਉਸ ਤੋਂ ਬਾਅਦ ਇੱਕ ਹੋਰ ਵੱਡਾ ਬਿਆਨ ਦਿੱਤਾ ਜਿਹੜਾ ਜਿਹੜਾ ਮੈਂ ਅਮਿਤ ਸ਼ਾਹ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਵਾਂ ਵੀ ਜਿਹੜੇ ਬੰਦੀ ਅੱਤਵਾਦੀ ਨੇ ਉਹ ਰਿਹਾ ਨਹੀਂ ਹੋਣਗੇ। ਕਿੱਡੀ ਖੁਸ਼ੀ ਦੀ ਗੱਲ ਆ। ਦੇਸ਼ ਨੂੰ ਜਿਹੜੇ ਤੋੜਨ ਵਾਲੇ ਆ ਉਹ ਕਦੇ ਵੀ ਰਿਹਾ ਨਹੀਂ ਹੋਣੇ ਚਾਹੀਦੇ ਨੇ, ਕਿਉਂਕਿ ਅਸੀਂ ਸੁੱਖ ਮੰਗਦੇ ਆ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ, ਸ਼੍ਰੀ ਅਮਿਤ ਸ਼ਾਹ ਜੀ ਦੀ, ਕੇਂਦਰੀ ਗ੍ਰਹਿ ਮੰਤਰੀ ਜੀ ਦੀ ਦੁਬਾਰਾ ਤੋਂ ਇਹ ਕੇਂਦਰੀ ਗ੍ਰਹਿ ਮੰਤਰੀ ਬਣਨ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੀਜੀ ਵਾਰ ਬਣਨ, ਚਾਰ ਸੌ ਪਾਰ ਹੋਵੇ, ਸਾਨੂੰ ਵੀ ਖੁਸ਼ੀ ਆ, ਕਿਉਂਕਿ ਸਨਾਤਨ ਲਈ ਹਰ ਕੰਮ ਕੀਤੇ ਆ, ਸਾਡੇ ਸਿੱਖਾਂ ਦੇ ਕੰਮ ਕੀਤੇ ਆ। ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਸ੍ਰੀ ਕੋਰੀਡੋਰ ਖੋਲ੍ਹਿਆ, ਕਿੰਨੀਆਂ ਸਾਡੀਆਂ ਲੋਕਾਂ ਦੀਆਂ ਆਸਾਂ ਸੀ। ਇਸ ਕਰਕੇ ਭਰਾਵੋ, ਬੜਾ ਲੰਮੀ ਜਿਹੜੀ ਉਹ ਵੀਡੀਓ, ਮੈਂ ਦੁਬਾਰਾ ਤੋਂ ਫਿਰ ਲੁਧਿਆਣਾ ਤੇ ਆਉਣ ਦੇ ਸ਼੍ਰੀ ਅਮਿਤ ਸ਼ਾਹ ਜੀ ਕੇਂਦਰੀ ਮੰਤਰੀ ਜੀ ਦਾ ਧੰਨਵਾਦ ਕਰਦਾ ਵਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਾਂਗੇ ਸਿਆਸਤ ਨੂੰ ਲੈ ਕੇ। ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਪੰਜਾਬ ਦੇ ਮੁੱਖ ਮੰਤਰੀ ਹੈਗੇ ਨੇ, ਉਹਨਾਂ ਵੱਲੋਂ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਫਰੀਦਕੋਟ ਦੇ ਵਿੱਚ ਇੱਕ ਰੈਲੀ ਕੀਤੀ ਗਈ, ਜਿਸ ਦੌਰਾਨ ਉਹਨਾਂ ਵੱਲੋਂ ਸਾਬਕਾ ਹੈਗੇ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਉੱਤੇ ਵੱਡੇ ਇਲਜ਼ਾਮ ਲਗਾਏ। ਨਾਲ ਦੇ ਨਾਲ ਉਹਨਾਂ ਦੀ ਗੱਲਾਂ ਕਰ ਕਰਕੇ ਹੱਸਾ ਹੱਸਾ ਕੇ ਪੰਜਾਬੀਆਂ ਦੇ ਢਿੱਡ 'ਚ ਪੀੜਾਂ ਲਗਾ ਦਿੱਤੀਆਂ, ਕਿਉਂਕਿ ਇੰਨੇ ਮਜ਼ਾਕ ਲਹਿਜੇ ਦੇ ਨਾਲ ਉਹਨਾਂ ਨੇ ਜਦੋਂ ਸੰਬੋਧਿਤ ਕੀਤਾ ਫਰੀਦਕੋਟ ਦੇ ਲੋਕਾਂ ਨੂੰ ਕਿ ਪੰਜਾਬੀ ਹੱਸ ਹੱਸ ਕੇ ਹੋ ਗਏ ਦੂਹਰੇ। ਨਾਲ ਦੇ ਨਾਲ ਉਹਨਾਂ ਨੇ ਆਖਿਆ ਕਿ ਪੰਜਾਬ ਦੇ ਜਿਹੜੇ ਸਾਬਕਾ ਡਿਸਕੀ ਡਿਪਟੀ ਸੀਐਮ ਜਿਹੜੇ ਹੈਗੇ ਨੇ ਸੁਖਬੀਰ ਸਿੰਘ ਬਾਦਲ, ਉਹ ਤਾਂ ਹੁਣ ਅਕਾਲੀ ਦਲ ਨਹੀਂ ਖਾਲੀ ਦਲ ਰਹਿ ਗਿਆ ਹੈਗਾ। ਉਹ ਤਾਂ ਹੁਣ ਦਿਨ ਰਾਤ ਇਹੋ ਸੋਚਦੇ ਆ ਕਿ ਸਾਡੀ ਭਵਿੱਖ ਵਿੱਚ ਕਦੀ ਸਰਕਾਰ ਆਏਗੀ, ਤੇ ਉਹਨਾਂ ਦਾ ਇਹ ਸੁਪਨਾ ਹੀ ਰਹਿ ਜਾਣਾ ਹੈ। ਕੀ ਕਹਿ ਰਹੇ ਨੇ ਸਰਦਾਰ ਭਗਵੰਤ ਸਿੰਘ ਮਾਨ, ਬਣੇ ਰਹੋ ਸਾਡੇ ਚੈਨਲ ਦੇ ਨਾਲ।
ਫਰੀਦਕੋਟ ਦਾ ਸਿੱਧਾ ਹੀ ਬੰਦਾ ਲੋਕ ਸਭਾ 'ਚ ਭੇਜੋ, ਗਾਰੰਟੀ ਮੈਂ ਲੈਣਾ ਕਿ ਜਿਵੇਂ ਮੈਂ ਬੋਲਦਾ ਸੀ ਸੰਗਰੂਰ ਤੋਂ ਜਿੱਤ ਕੇ, ਫਰੀਦਕੋਟ ਵਾਲਾ ਵੀ ਤੁਹਾਡਾ ਉਵੇਂ ਧੁੱਕੀ ਕੱਢੂ ਉੱਥੇ। ਅਕਾਲੀ ਦਲ ਦਾ ਬੁਰਾ ਹਾਲ ਹੋਇਆ ਪਿਆ। ਇੱਕ ਗੱਲ ਦੱਸਣ ਲੱਗਿਆ, ਅੰਦਰਲੀ ਅੰਦਰਲੀ ਗੱਲ ਦੱਸਦਾ, ਅੰਦਰਲੀ, ਗਾਹਾਂ ਨਾ ਦੱਸਿਓ। ਅਫਸਰਾਂ ਨੇ ਦੱਸਿਆ ਮੈਨੂੰ, ਕੁਝ ਅਫਸਰ ਨਾਲ ਵੀ ਉਧਰ ਲਾਉਣੇ ਪੈਂਦੇ ਡਿਊਟੀ ਹਰਸਿਮਰਤ ਕੌਰ ਨਾਲ ਤੇ ਸੁਖਬੀਰ ਬਾਦਲ ਨਾਲ, ਕਿਉਂਕਿ ਪੁਰਾਣੇ ਮੰਤਰੀ ਰਹੇ ਨੇ। ਮੈਂ ਕਿਹਾ ਜੀ ਕਿਵੇਂ ਐ, ਦੋਨਾਂ ਜੀਆਂ ਦਾ ਹਾਲ ਕੀ ਹੈ? ਉਹ ਕਹਿੰਦੇ ਜੀ ਮੇਰਾ ਨਾਂ ਨਾ ਲਿਓ। ਮੈਂ ਕਿਹਾ ਨਾਂ ਨਹੀਂ ਲੈਂਦਾ। ਕਹਿੰਦਾ ਜੀ ਰਾਤ ਨੂੰ ਰੋ ਕੇ ਸੌਂਦੇ ਐ, ਤੜਕੇ ਉੱਠ ਕੇ ਰੋਂਦੇ ਐ। ਆਹ ਹਾਲਤ ਹੈ ਜੀ। ਓਏ ਕਿਉਂ ਸੁਣਦੇ ਹੋ ਕਿੱਕਲੀ, ਉਹਨਾਂ ਦੀ ਪਹਿਲੀ ਪਈ ਆ ਜਾਨ ਨਿਕਲੀ। ਤੁਹਾਡੇ ਯਾਦ ਹੈ, ਤੁਹਾਡੇ ਯਾਦ ਹੈ ਯਾਰ। ਸੋ ਵੀਰੋ, ਮੈਂ ਸਾਰੇ ਪੰਜਾਬ ਜਾ ਕੇ ਆਇਆ, ਅੱਜ ਮੈਂ ਅਬੋਹਰ ਸੀ।
ਆ ਕੈਪਟਨ ਸਾਹਿਬ ਦਾ ਜੱਦੀ ਪਿੰਡ ਹੈ ਮਹਾਰਾਜ। ਲੋਕਾਂ ਨੇ ਬਹੁਤ ਸਪੋਰਟ ਕੀਤੀ ਕਿ ਸਾਡਾ ਇਸ ਪਿੰਡ ਦਾ ਬ- ਬਹੁਤ ਸਪੋਰਟ ਕੀਤੀ, ਪਰ ਉਹਨੇ ਕਦੇ ਤੁਹਾਡੇ ਨਾਲ ਵਫਾ ਨਹੀਂ ਕੀਤੀ। ਹੁਣ ਉਹ
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven.